ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ D collection ਪੰਦਰਾਂ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਇੱਕ ਫਿਰ ਨਵੀਂ ਵੀਡੀਓ ਤੁਹਾਨੂੰ ਚੈੱਕ ਕਰਵਾ ਰਹੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਫਿਰ ਹੈਂਡ ਵਰਕ ਦਾ ਸੂਟ ਹੈ, ਬਨਾਰਸੀ ਸੂਟ ਹੈ ਤੇ ਇਹਨਾਂ ਸੂਟਾਂ ਦੀ ਮੈਂ ਡਿਜ਼ਾਈਨਿੰਗ ਤੇ ਕਲਰ ਤੇ ਵਰਕ ਤੇ ਫੈਬਰਿਕ ਦੀ ਡਿਟੇਲ ਤੁਹਾਨੂੰ ਚੈੱਕ ਕਰਵਾਨੀ ਆ ਜੀ। ਲਓ ਜੀ, ਇਹ ਸੂਟ, ਹਾਂਜੀ, ਫਸਟ ਸੂਟ ਬਨਾਰਸੀ ਜੋਰਜੱਟ ਦਾ ਹੈ ਜੀ। ਹਾਂ, ਸੌਰੀ, ਬਨਾਰਸੀ ਔਰਗੰਜਾ ਹੈ ਜੀ। ਹਾਂਜੀ, ਇਹ ਸ਼ਰਟ ਹੈ। ਜਿਵੇਂ ਨਾ ਕਈ ਵਾਰੀ ਆਪਾਂ ਨੂੰ ਮਤਲਬ ਵਰਕ ਵਗੈਰਾ ਦੇ ਸੂਟ ਪਾ ਕੇ ਮਨ ਜਿਹਾ ਅੱਕ ਜਾਂਦਾ ਤੇ ਫਿਰ ਆਪਾਂ ਕੁਝ ਅਲੱਗ ਜਿਹਾ ਪਾਉਣਾ ਚਾਹੁੰਦੇ ਆ, ਤੇ ਉਸ ਵਾਸਤੇ ਸੂਟ ਬਹੁਤ ਵਧੀਆ ਹੈ। ਬਨਾਰਸੀ ਔਰਗੰਜਾ ਹੈ, ਬਹੁਤ ਸੋਹਣੀ ਇਹਦੇ ਵਿੱਚ ਬਨਾਰਸੀ ਦੀ ਬੂਟੀ ਬਣੀ ਹੋਈ ਹੈ। ਫੈਬਰਿਕ ਬਹੁਤ ਸੋਹਣਾ, ਲਾਈਟ weight ਹੈ ਤੇ ਇਹਨੂੰ ਆਪਾਂ ਸਿੰਪਲ ਜਿਹਾ ਹੀ ਰੈਡੀ ਕੀਤਾ ਹੈ। ਮਤਲਬ ਸਿੰਪਲ ਕਹਿਣ ਦਾ ਮਤਲਬ ਇਹ ਨੈਕ ਵਗੈਰਾ ਤੇ ਆਪਾਂ ਡਿਜ਼ਾਈਨ ਨਹੀਂ ਕੀਤਾ। ਰਾਊਂਡ 'ਚ ਨੈਕ ਹੈ ਤੇ ਆਪਾਂ ਓਨਲੀ ਟਿਸ਼ੂ ਦੀ ਪਾਈਪਿੰਗ ਦਿੱਤੀ ਹੈ ਗੁੰਮ, ਤੇ ਬਾਜੂ ਤੇ ਵੀ ਆਪਾਂ ਗੁੰਮ ਪਾਈਪਿੰਗ ਦਿੱਤੀ ਹੈ ਤੇ ਚਾਕਾਂ ਤੇ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਗੁੰਮ ਪਾਈਪਿੰਗ ਦਿੱਤੀ ਹੈ। ਨੀਚੇ ਆਪਾਂ ਟਾਪਟੇ ਦੀ ਲਾਈਨਿੰਗ ਲਗਾਈ ਹੈ ਜੀ। ਟਾਪਟੇ ਦੀ ਲਾਈਨਿੰਗ ਲਾ ਕੇ ਇੱਕ ਤੇ ਸੂਟ ਦੀ ਗ੍ਰੇਸ ਬਹੁਤ ਸੋਹਣੀ ਹੁੰਦੀ ਹੈ, ਜਿਵੇਂ ਕਿ ਇਹ ਨਾ ਕੱਪੜਾ ਮਤਲਬ ਫੈਬਰਿਕ ਥੋੜਾ ਨਾ ਸੀ ਥਰੂ ਹੁੰਦਾ ਹੈ ਤੇ ਟਾਪਟੇ ਦੀ ਲਾਈਨਿੰਗ ਦੀ ਸਪੋਰਟ ਬਹੁਤ ਹੋ ਜਾਂਦੀ ਹੈ। ਤੇ ਫਿਰ ਜਿਵੇਂ ਆਪਣੀਆਂ ਬਾਹਰ ਵਾਲੀਆਂ ਭੈਣਾਂ ਨੇ, ਉਹਨਾਂ ਨੂੰ ਪ੍ਰੈਸ ਵਗੈਰਾ ਦੀ ਜਿਵੇਂ ਥੋੜਾ ਜਿਹਾ ਬਿਜੀ ਸ਼ਡਿਊਲ ਹੋਣ ਕਰਕੇ ਨਹੀਂ ਟਾਈਮ ਲੱਗਦਾ, ਤੇ ਇਹਦੇ ਵਿੱਚ ਆਪਾਂ ਪ੍ਰੈਸ ਨਹੀਂ ਵੀ ਕੀਤਾ ਤੇ ਸੂਟ ਉਸੇ ਤਰ੍ਹਾਂ ਆਪਾਂ ਪਾ ਸਕਦੇ ਹਾਂ ਜੀ। ਤੇ ਬਾਟਮ ਤੇ ਬਨਾਰਸੀ ਦੀਆਂ ਲਾਈਨਾਂ ਗਈਆਂ ਨੇ ਜੀ, ਸੇਮ ਫੈਬਰਿਕ ਹੈ। ਇਹ ਜੋਰਜੱਟ ਹੈ, ਇਹ ਔਰਗੰਜਾ, ਸ਼ਰਟ ਦਾ ਫੈਬਰਿਕ ਔਰਗੰਜਾ ਤੇ ਬਾਟਮ ਦਾ ਜੋਰਜੱਟ ਹੈ। ਜੋਰਜੱਟ ਦੇ ਵਿੱਚ ਬਨਾਰਸੀ ਬਣੀ ਹੋਈ ਹੈ ਤੇ ਨਾਲ ਪਿਓਰ ਜੋਰਜੱਟ ਦਾ ਬਨਾਰਸੀ ਦੇ ਵਿੱਚ ਹੀ ਦੁਪੱਟਾ ਹੈ ਜੀ। ਤੁਸੀਂ ਚੈੱਕ ਕਰਦੇ ਹੋ ਜੀ, ਚੈੱਕ ਕਰਦੇ ਰਹਿਣਾ ਜੀ, ਵੀਡੀਓ ਨੂੰ ਸਕਿਪ ਨਾ ਕਰਨਾ, ਪੂਰੀ ਵੀਡੀਓ ਵੇਖਣਾ ਜੀ। ਤੇ ਮੈਂ ਸਾਰੀ ਵੀਡੀਓ ਦੇ ਵਿੱਚ ਸਾਰੇ ਸੂਟਾਂ ਦੀ ਛੋਟੀ ਛੋਟੀ ਡਿਟੇਲ ਦਿਆਂਗੀ। ਜਿਵੇਂ ਨਾ ਜਿਵੇਂ ਆਪਾਂ ਨਵਾਂ ਕੰਮ ਆਨਲਾਈਨ ਸ਼ੁਰੂ ਕੀਤਾ, ਨਵਾਂ ਕੰਮ ਤੇ ਨਹੀਂ ਕਹਿ ਸਕਦੇ, ਕੰਮ ਤੇ ਮੇਰਾ ਬਹੁਤ ਪੁਰਾਣਾ ਹੈ। ਬਾਕੀ ਆਨਲਾਈਨ ਜਿਵੇਂ ਹੁਣ ਆਪਾਂ ਸਾਰਿਆਂ ਦੇ ਕਹਿਣ ਤੇ ਕੀਤਾ ਹੈ, ਤੇ ਇਸ ਕਰਕੇ ਜਿਵੇਂ ਨਵੇਂ ਜੋ ਜਿਨ੍ਹਾਂ ਦਾ ਕੰਮ ਮੇਰੇ ਤੋਂ ਪਹਿਲਾਂ ਹੁੰਦਾ ਸੀ ਉਹਨਾਂ ਨੂੰ ਕੋਈ ਡਾਊਟ ਨਹੀਂ, ਲੇਕਿਨ ਜੋ ਮੇਰੇ ਨਾਲ ਨਵੇਂ ਭੈਣ ਭੈਣਾਂ ਜੁੜਨਗੀਆਂ ਉਹਨਾਂ ਨੂੰ ਪੂਰਾ ਸੈਟੀਸਫਾਈ ਕਰਨ ਵਾਸਤੇ ਮੈਂ ਛੋਟੀ ਛੋਟੀ ਡਿਟੇਲ ਦੇਣੀ ਆ ਜੀ। ਤੇ ਪਿਓਰ ਜੋਰਜੱਟ ਦਾ ਬਨਾਰਸੀ ਦੀਆਂ ਲਾਈਨਾਂ ਵਾਲਾ ਦੁਪੱਟਾ ਹੈ ਜੀ ਤੇ ਨੀਚੇ ਆਪਾਂ ਟਿਸ਼ੂ ਦੀ ਫਿਨਿਸ਼ਿੰਗ ਦੇ ਕੇ ਵਿੱਚ ਗੁੰਮ ਲੇਸ ਦੇ ਕੇ ਆਪਾਂ ਇਹਨੂੰ ਦੁਪੱਟੇ ਨੂੰ ਕੰਪਲੀਟ ਕੀਤਾ ਹੈ ਜੀ। ਚੈੱਕ ਕਰੋ, ਬਹੁਤ ਸੋਹਣਾ ਤੇ ਬਹੁਤ ਹੀ ਰੀਜਨੇਬਲ ਪ੍ਰਾਈਸ 'ਚ ਸੂਟ ਤਿਆਰ ਹੋ ਜਾਂਦਾ ਹੈ ਜੀ। ਠੀਕ ਹੈ ਜੀ। ਤੇ ਨੈਕਸਟ ਸੂਟ ਮੈਂ ਤੁਹਾਨੂੰ ਚੈੱਕ ਕਰਵਾ ਰਹੀ ਹਾਂ, ਪਰਪਲ ਤੇ ਮਹਿੰਦੀ ਸ਼ੇਡ ਹੈ ਜੀ। ਇਹ ਜਿਵੇਂ ਮਾਈਏ ਆਪਾਂ ਮਾਈਏ ਵਗੈਰਾ ਜਿਵੇਂ ਜਾਂ ਆਪਾਂ ਗਾਨਾ ਵਗੈਰਾ ਕਹਿ ਸਕਨੇ ਆ, ਉਹਦੇ ਤੇ ਸੂਟ ਪਾਇਆ ਬਹੁਤ ਸੋਹਣਾ ਲੱਗਦਾ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਜਿਵੇਂ ਯੈਲੋ ਜਾਂ ਬਿਲਕੁਲ ਮਹਿੰਦੀ ਪਾ ਪਾ ਕੇ ਆਪਾਂ ਬੋਰ ਜਿਹੇ ਹੋ ਜਾਂਦੇ ਹਾਂ ਤੇ ਇਹ ਅਲੱਗ ਜਿਹੀ ਕਲੈਕਸ਼ਨ ਹੈ ਤੇ ਅਲੱਗ ਜਿਹਾ ਕਲਰ ਕੰਬੀਨੇਸ਼ਨ ਹੈ ਜੀ। ਲਓ ਜੀ, ਤੁਸੀਂ ਚੈੱਕ ਕਰੋ, ਫੈਬਰਿਕ ਬਹੁਤ ਸੋਹਣਾ ਹੈ, ਮੰਡਾਲ ਚਨੌਣ ਹੈ ਜੀ। ਇਹ ਫੈਬਰਿਕ ਮੰਡਾਲ ਚਨੌਣ ਦੀ ਹੈ, ਸ਼ਰਟ ਦਾ ਫੈਬਰਿਕ ਹੈ ਜੋ। ਨੀਚੇ ਦੇਖੋ ਵਰਕ ਕਿੰਨਾ ਸੋਹਣਾ, ਇਹ ਥ੍ਰੈਡ ਦੇ ਥ੍ਰੈਡ ਲੱਗਾ ਹੈ, ਜਰੀ ਲੱਗੀ ਹੈ ਤੇ ਇਹ ਇਹਦੇ ਵਿੱਚ ਪੱਤੀਆਂ ਜੋ ਬਣੀਆਂ ਹੋਈਆਂ ਨੇ, ਇਹ ਸਟੋਨ ਲੱਗੇ ਹੋਏ ਨੇ ਜੀ। ਤੁਸੀਂ ਚੈੱਕ ਕਰੋ, ਬਰੀਕ ਜਿਹੀ ਘੇਰੇ ਦੀ ਵੇਲ ਹੈ, ਪੂਰੇ ਘੇਰੇ ਤੇ ਆਪਾਂ ਬੂਟੀਆਂ ਦਿੱਤੀਆਂ ਨੇ ਜੀ ਪੂਰੇ ਫਰੰਟ ਤੇ। ਤੇ ਇਹ ਦਾ ਬਣਿਆ ਜੀ ਨੈਕ, ਨੈਕ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣਾ ਬਣਿਆ। ਇਹ ਨੈਕ ਡਿਜ਼ਾਈਨ ਜਦੋਂ ਆਪਾਂ ਸੂਟ ਵੇਅਰ ਕਰਨੇ ਆ ਤੇ ਐਵੇਂ ਲੱਗਦਾ ਜਿਵੇਂ ਨੈਕ ਦੇ ਵਿੱਚ ਆਪਾਂ ਕੋਈ ਨੈਕਲਸ ਪਾਇਆ ਹੋਇਆ ਹੈ, ਲੌਂਗ ਨੈਕਲਸ ਜਿਵੇਂ ਪਾਉਂਦੇ ਆ ਐਵੇਂ ਦੀ ਲੁੱਕ ਇਹਦੀ ਆਉਂਦੀ, ਕਿਉਂਕਿ ਸਟੋਨ ਲੱਗੇ ਹੋਏ ਨੇ। ਸਟੋਨ ਬਹੁਤ ਮਤਲਬ ਸਟੋਨਾਂ ਦੀ ਨਾ ਸ਼ਾਈਨਿੰਗ ਬਹੁਤ ਸੋਹਣੀ ਹੈ ਜੀ ਤੇ ਬਹੁਤ ਵਧੀਆ ਮਟੀਰੀਅਲ ਲੱਗਾ ਹੋਇਆ। ਇਹ ਨਹੀਂ ਕਿ ਇੱਕ ਦੋ ਵਾਰੀ ਆਪਾਂ ਸੂਟ ਪਾਵਾਂਗੇ ਤੇ ਮਟੀਰੀਅਲ ਦੀ ਜਿਹੜੀ ਜਿਹੜੀ ਮਤਲਬ ਕੁਆਲਿਟੀ ਡਲ ਹੋ ਜਾਏਗੀ, ਡਲ ਨਹੀਂ ਹੋਣੀ ਜੀ। ਇਹ ਮਟੀਰੀਅਲ ਇਸੇ ਤਰ੍ਹਾਂ ਬਹੁਤ ਸੋਹਣਾ ਰਹੇਗਾ ਜੀ। ਤੇ ਇਹ ਇਹਦੀ ਬਾਜੂ ਹੈ ਜੀ, ਬਾਜੂ ਦੇ ਉੱਤੇ ਵੀ ਥ੍ਰੈਡ ਤੇ ਜਰੀ ਦਾ ਬਾਰਡਰ ਬਣ ਕੇ ਤੇ ਉੱਪਰ ਇਹ ਸਟੋਨ ਦੀਆਂ ਲਾਈਨਾਂ ਨਾਲ ਪੱਤੀਆਂ ਬਣੀਆਂ ਹੋਈਆਂ ਨੇ ਜੀ। ਲਓ ਜੀ, ਤੁਸੀਂ ਚੈੱਕ ਕਰੋ। ਲਓ ਜੀ, ਮੈਂ ਤੁਹਾਨੂੰ ਪ੍ਰੋਪਰ ਸ਼ਰਟ ਚੈੱਕ ਕਰਵਾ ਰਹੀ ਹਾਂ। ਲਓ ਜੀ, ਮੈਂ ਨੈਕ ਥੋੜਾ ਜਿਹਾ ਨੇੜੇ ਕਰਨੀ ਆ ਤਾਂ ਕਿ ਤੁਹਾਨੂੰ ਬਿਲਕੁਲ ਕਲੀਅਰ ਵਿਖੇ। ਇਹ ਆ ਗਈਆਂ ਇਹਦੀਆਂ ਬਾਜੂ ਤੇ ਇਹ ਮੰਡਾਲ ਸਾਟਨ ਦੀ ਆਪਾਂ ਨਾਲ ਬਾਟਮ ਰੈਡੀ ਕੀਤੀ ਹੈ ਜੀ। ਬਾਟਮ ਦੇ ਉੱਤੇ ਦੇਖੋ ਆਪਾਂ ਨਾ ਪੌਂਚੇ ਦੇ ਉੱਤੇ ਸੇਮ ਬਾਜੂ ਦੇ ਨਾਲ ਦਾ ਵਰਕ ਹੈ ਜੀ। ਕਲਰ ਕੰਬੀਨੇਸ਼ਨ ਆਪਾਂ ਉਹ ਆਪੋਜ਼ਿਟ ਵੀ ਕੀਤਾ, ਜਿਵੇਂ ਸਲਵਾਰ ਦਾ ਮਤਲਬ ਸ਼ਰਟ ਤੇ ਕੀਤਾ ਤੇ ਸ਼ਰਟ ਦਾ ਫਿਰ ਆਪਾਂ ਸਲਵਾਰ ਤੇ ਕੀਤਾ ਜੀ, ਮਤਲਬ ਥ੍ਰੈਡ ਦੀ ਚੇਂਜਿੰਗ ਹੋ ਗਈ ਨਾ।
ਤੇ ਬਾਰਡਰ ਆ ਕੇ ਮਤਲਬ ਪੌਂਚੇ ਤੇ ਬਾਰਡਰ ਛੋਟਾ ਜਿਹਾ ਬਣ ਕੇ ਤੇ ਉੱਪਰ ਆਪਾਂ ਬੂਟੀਆਂ ਦਿੱਤੀਆਂ ਨੇ ਜੀ ਪੌਂਚੇ ਤੇ। ਤੇ ਮੋਡਲ ਸਾਟਨ ਦਾ ਫੈਬਰਿਕ ਹੈ, ਫੈਬਰਿਕ ਬਹੁਤ ਸੋਹਣਾ ਹੈ, ਲਾਈਟ weight ਹੈ, ਜਿਵੇਂ ਮਰਜ਼ੀ ਆਪਾਂ ਇਹਨੂੰ ਵੇਅਰ ਕਰ ਸਕਨੇ ਆ। ਤੇ ਨਾਲ ਆਪਾਂ ਟਿਸ਼ੂ ਔਰਗੰਜਾ ਦਾ ਦੁਪੱਟਾ ਰੈਡੀ ਕੀਤਾ ਹੈ ਜੀ। ਦੁਪੱਟੇ ਦੇ ਉੱਤੇ ਆਪਾਂ ਕੋਈ ਵਰਕ ਨਹੀਂ ਕੀਤਾ, ਕਿਉਂਕਿ ਜਿਹੜੇ ਆਪਾਂ ਹਲਦੀ ਤੇ, ਗਾਨੇ ਤੇ, ਮਾਈਏ ਤੇ, ਜੋ ਵੀ ਆਪਣੀ ਲੈਂਗੁਏਜ ਦੀ ਆਪਾਂ ਕਹਿੰਦੇ ਆ, ਸੂਟ ਪਾਉਂਦੇ ਆ ਤੇ ਉਹ ਇੱਕ ਵਾਰੀ ਪਾ ਕੇ ਦੁਬਾਰਾ ਜਿਵੇਂ ਆਪਾਂ ਨਹੀਂ ਪਾਉਂਦੇ ਕਲਰ ਕੰਬੀਨੇਸ਼ਨ ਦੀ ਵਜ੍ਹਾ ਤੋਂ, ਮਤਲਬ ਉਸੇ ਹੀ ਫੰਕਸ਼ਨ ਤੇ ਪਾਏ ਜਾਂਦੇ ਨੇ ਜਿਵੇਂ ਜਿਹਦੇ ਨਾਲ ਆਪਾਂ ਸੂਟ ਵਗੈਰਾ ਮੈਚ ਕੀਤਾ ਹੁੰਦਾ ਹੈ। ਤੇ ਇਸ ਕਰਕੇ ਦੁਪੱਟਾ ਆਪਾਂ ਥੋੜ੍ਹਾ ਜਿਹਾ ਲਾਈਟ ਹੀ ਰੱਖਿਆ। ਦੁਪੱਟੇ ਦੇ ਵਿੱਚ ਸਿਲਵਰ ਐਂਡ ਗੋਲਡਨ ਲਾਈਨਾਂ ਆ ਗਈਆਂ ਵਿੱਚ, ਇਹ ਟਿਸ਼ੂ ਦੀਆਂ ਸ਼ਿਮਰ ਦੀਆਂ, ਮਤਲਬ ਟਿਸ਼ੂ ਦੀਆਂ ਬਣੀਆਂ ਹੋਈਆਂ ਨੇ। ਤੇ ਇਹਦੇ ਨਾਲ ਹੀ ਆ ਵੇਖੋ, ਆਪਾਂ ਨਾ ਮਟੀਰੀਅਲ ਦਾ ਮਤਲਬ ਨਾਲ ਬਿਲਕੁਲ ਮੈਚਿੰਗ ਕੀਤੀ ਏ। ਇਹ ਗੋਲਡ ਲਾਈਨ ਦੇ ਨਾਲ ਆਪਾਂ ਆਹ ਵਾਲੀ ਚੀਜ਼ ਮੈਚ ਕੀਤੀ ਏ ਤੇ ਸਿਲਵਰ ਦੇ ਨਾਲ ਇਹ ਸਟੋਨ ਮੈਚ ਹੋ ਰਹੇ ਨੇ ਜੀ। ਤੇ ਕੰਨੀ ਤੇ ਆਪਾਂ ਬਹੁਤ ਸੋਹਣੀ ਲੇਸ ਨਾਲ ਸੇਮ ਕਲਰ ਦੀ ਲਗਾ ਕੇ ਦੁਪੱਟੇ ਨੂੰ ਫਿਨਿਸ਼ ਕੀਤਾ। ਦੁਪੱਟਾ ਬਹੁਤ ਸੋਹਣਾ ਹੈ ਜੀ, ਚੈੱਕ ਕਰੋ ਜੀ। ਤੇ ਮੈਂ ਪੂਰੀ ਉਮੀਦ ਰੱਖਦੀ ਹਾਂ ਕਿ ਤੁਹਾਨੂੰ ਮੇਰਾ ਵਰਕ ਬਹੁਤ ਪਸੰਦ ਆਵੇਗਾ। ਤੇ ਤੇ ਪੂਰੀ ਕੋਸ਼ਿਸ਼ ਕਰਨੀ ਆ ਵੀ ਆਪਾਂ ਕਿਸੇ ਵੀ ਸੂਟ ਦੀ ਕੁਆਲਿਟੀ ਦੇ ਵਿੱਚ ਕੋਈ ਵੀ ਕਮੀ ਨਾ ਰਹੇ ਜੀ। ਤੇ ਲਓ ਜੀ, ਨੈਕਸਟ ਆ ਗਿਆ ਆਪਣਾ ਮਹਿੰਦੀ ਸ਼ੇਡ। ਮਹਿੰਦੀ ਸ਼ੇਡ ਵੀ ਇੱਕ ਤਰ੍ਹਾਂ ਮਹਿੰਦੀ ਤੇ ਹੀ ਵੇਅਰ ਕਰਨ ਵਾਲਾ ਕਹਿ ਸਕਦੇ ਹਾਂ ਆਪਾਂ ਇਹਨੂੰ, ਪਰ ਫਿਰ ਵੀ ਆਪਾਂ ਕਲਰ ਤੇ ਸਾਰੇ ਹੀ ਡੇਲੀ ਵੇਅਰ ਦੇ ਵਿੱਚ ਵੀ ਆਪਾਂ ਵੇਅਰ ਕਰਨੇ ਆ। ਪਰ ਜਿਵੇਂ ਆਪਣੀ ਇੱਕ ਅੱਜ ਕੱਲ੍ਹ ਟ੍ਰੈਂਡ ਹੈ ਕਿ ਮਹਿੰਦੀ ਤੇ ਮਹਿੰਦੀ ਪਾਣਾ ਹੈ, ਤੇ ਉਸ ਚੀਜ਼ ਨੂੰ ਆਪਾਂ ਜਿਵੇਂ ਹਾਈਲਾਈਟ ਕਰਦੇ ਹਾਂ, ਤੁਹਾਨੂੰ ਕਹਿ ਰਹੇ ਹਾਂ। ਇਹ ਮਹਿੰਦੀ ਸ਼ੇਡ ਕਰੇਬ, ਮਤਲਬ ਸੈਮੀ ਕਰੇਬ ਦਾ ਫੈਬਰਿਕ ਹੈ ਜੀ, ਪਿਓਰ ਕਰੇਬ ਨਹੀਂ, ਸੈਮੀ ਕਰੇਬ ਦਾ ਫੈਬਰਿਕ ਹੈ ਜੀ। ਤੇ ਇਹਦੇ ਉੱਤੇ ਆਪਾਂ ਥ੍ਰੈਡ ਨਹੀਂ ਲਗਾਇਆ, ਓਨਲੀ ਜਰੀ ਦਾ, ਸਿੱਪੀ ਦਾ, ਕੱਟਦਾਨਾ ਤੇ ਦਬਕਾ ਲੱਗ ਕੇ ਵਰਕ ਹੋਇਆ ਜੀ। ਇਹਦੇ ਡਿਜ਼ਾਈਨ ਦੇ ਵਿੱਚ ਆਪਾਂ ਦੇਖੋ ਨੀਚੋਂ ਕਟ ਵਰਕ ਵੀ ਹੋਈ ਹੈ ਜੀ। ਇਹ ਜਿਹੜੇ ਬਰੀਕ ਬਰੀਕ ਹੋਲ ਨੇ, ਉਹ ਨੀਚੇ ਨਾ ਜਿਹੜੀ ਫਿਨਿਸ਼ਿੰਗ ਤਰਪਾਈ ਦੀ ਹੋਈ ਹੈ ਨਾ, ਉਹਦੇ ਨਾਲ ਥੋੜ੍ਹੇ ਜਿਹੇ ਢੱਕੇ ਗਏ ਨੇ, ਵੈਸੇ ਇਹਦੇ ਵਿੱਚ ਹੋਲ ਬਣੇ ਨੇ ਜੀ। ਇਹ ਵੇਖੋ, ਇਹ ਜਾਲੀ ਨਜ਼ਰ ਆਉਂਦੀ ਹੈ ਜੀ ਜੋ ਵਿੱਚੋਂ ਕੱਪੜਾ ਕੱਟਿਆ ਹੋਇਆ ਹੈ। ਇਹਦਾ ਘੇਰਾ ਦੇਖੋ ਬਹੁਤ ਸੋਹਣਾ ਹੈ ਜੀ। ਤੇ ਗੁੰਮ ਲੈਸ ਲਾ ਕੇ ਨੀਚੇ ਟਿਸ਼ੂ ਦੀ ਫਿਨਿਸ਼ਿੰਗ ਪੱਟੀ ਦੇ ਕੇ ਆਪਾਂ ਇਹਨੂੰ ਰੈਡੀ ਕੀਤਾ ਜੀ। ਨੀਚੇ ਆਪਾਂ ਟਾਪਟੇ ਦੀ ਲਾਈਨਿੰਗ ਲਾਈ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਸਾਰੇ ਫਰੰਟ ਤੇ ਬਰੀਕ ਬੂਟੀਆਂ ਨੇ।
ਤੇ ਬਾਜੂ ਤੇ ਸੇਮ ਬਾਰਡਰ ਬਣਿਆ ਹੈ, ਜੋ ਘੇਰੇ ਤੇ ਬਾਰਡਰ ਬਣਿਆ ਸੇਮ ਡਿਜ਼ਾਈਨ ਦੇਖੋ ਸੈਂਟਰ ਦੇ ਵਿੱਚ ਆਪਾਂ ਉਸੇ ਤਰ੍ਹਾਂ ਹੀ ਜਿਵੇਂ ਸੈਂਟਰ ਦੇ ਵਿੱਚ ਆਇਆ, ਇਹਦੇ ਸੈਂਟਰ ਦੇ ਵਿੱਚ ਵੀ ਸੇਮ ਆਪਾਂ ਇਸੇ ਤਰ੍ਹਾਂ ਹੀ ਡਿਜ਼ਾਈਨ ਕੀਤਾ ਹੈ ਜੀ। ਤੇ ਗੱਲ ਕਰੀਏ ਆਪਾਂ ਇਹਦੀ ਬਾਟਮ ਦੀ, ਬਾਟਮ ਤੇ ਵੀ ਆਪਾਂ ਥੋੜਾ ਜਿਹਾ ਵਰਕ ਕਰਵਾਇਆ, ਥੋੜਾ ਜਿਹਾ ਨਹੀਂ, ਫਰੰਟ ਦੇ ਉੱਤੇ ਪੂਰੀ ਬਾਟਮ ਤੇ ਵਰਕ ਆ ਰਿਹਾ ਹੈ ਬਿਲਕੁਲ ਸੇਮ। ਇਹਦੇ ਵਿੱਚ ਦੇਖੋ, ਇਹਦੇ ਵਿੱਚ ਚੌਰਸ ਡੱਬੀ ਬਣ ਗਈ ਤੇ ਇਹਦੇ ਵਿੱਚ ਹਾਫ ਡੱਬੀ ਬਣਵਾ ਕੇ ਜਿਵੇਂ ਆਪਾਂ ਹਾਫ ਬਾਕਸ ਕਰਵਾ ਕੇ ਆਪਾਂ ਇਹਨੂੰ ਰੈਡੀ ਕੀਤਾ ਜੀ। ਤੇ ਬਹੁਤ ਸੋਹਣਾ ਸੂਟ ਇਹ ਵੀ ਬਣਿਆ ਹੈ। ਤੇ ਇਸ ਦੇ ਨਾਲ ਹੈ ਜੀ ਫੁੱਲ ਚਨੌਨ ਦਾ ਦੁਪੱਟਾ। ਇਹ ਫੁੱਲ ਚਨੌਨ ਦਾ ਦੁਪੱਟਾ ਹੈ ਜਿਹੜਾ ਇਹ ਇਹ ਦੇਖੋ ਜੀ ਆਪਣੀਆਂ ਨਾਨੀਆਂ ਦਾਦੀਆਂ ਤੋਂ ਚੱਲਦਾ ਹੈ ਪਿਆ, ਇਹਦਾ ਕਦੇ ਵੀ ਮਤਲਬ ਟ੍ਰੈਂਡ ਆਊਟ ਨਹੀਂ ਹੁੰਦਾ। ਤੇ ਇਸ ਕਰਕੇ ਆਪਣੀਆਂ ਕਈ ਭੈਣਾਂ ਇਹਨੂੰ ਹੀ ਪ੍ਰੈਫਰ ਕਰਦੀਆਂ ਨੇ ਕਿ ਸਾਡਾ ਫੁੱਲ ਚਨੌਨ ਦਾ ਹੀ ਦੁਪੱਟਾ ਲਗਾਇਆ ਜੀ ਜੀ। ਤੇ ਇਹਦੇ ਫੋਰ ਸਾਈਡ ਆਪਾਂ ਕਟਵਰਕ ਜਿਵੇਂ ਸਕੈਲਪਿੰਗ ਸਿੱਪੀ ਦੀ ਦਿੱਤੀ ਹੈ, ਕੱਟ ਨਹੀਂ ਕੀਤੀ। ਤੇ ਵਿੱਚ ਆਪਾਂ ਪਾਈਆਂ ਨੇ ਬਰੀਕ ਬੂਟੀਆਂ, ਬਰੀਕ ਬਰੀਕ ਬੂਟੀਆਂ ਬਹੁਤ ਸੋਹਣੀਆਂ ਪਈਆਂ ਨੇ ਜੀ। ਤੇ ਨੀਚੇ ਆਪਾਂ ਟਿਸ਼ੂ ਪੱਟੀ ਦੇ ਕੇ ਤੇ ਵਿੱਚ ਗੁੰਮ ਲੇਸ ਵੀ ਦਿੱਤੀ ਹੈ, ਇਹਦੇ ਨਾਲ ਬਹੁਤ ਸੋਹਣਾ ਬਾਰਡਰ ਲੱਗਦਾ ਜੀ। ਤੇ ਦੁਪੱਟਾ ਇਹ ਬਹੁਤ ਲਾਈਟ ਵੇਟ ਹੁੰਦਾ ਜੀ। ਲਓ ਜੀ, ਚੈੱਕ ਕਰੋ ਜੀ। ਤੇ ਹਾਂਜੀ, ਇਹ ਸੀ ਮੇਰੀ ਅੱਜ ਦੀ ਕਲੈਕਸ਼ਨ ਤੇ I hope ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਤੇ ਤੁਸੀਂ ਮੇਰੀ ਕਲੈਕਸ਼ਨ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਜੀ। ਤੇ ਮੇਰੀ ਰਿਕੁਐਸਟ ਹੈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਤੇ ਹਾਂਜੀ, ਜੇ ਤੁਸੀਂ ਕੋਈ ਵੀ ਆਰਡਰ ਆਪਣਾ ਪਲੇਸ ਕਰਨਾ ਹੈ ਤੇ ਮੇਰਾ ਸਕਰੀਨ ਤੇ ਚੱਲਦਾ ਨੰਬਰ ਨੌਂ ਪੰਜ ਪੰਜ ਸੱਤ ਦੋ ਛੇ ਸੱਤ ਜ਼ੀਰੋ ਜ਼ੀਰੋ ਸੱਤ ਹੈ ਜੀ। ਇਹ WhatsApp number ਹੈ ਜੀ। ਤੁਸੀਂ ਕਿਸੇ ਵੀ ਸੂਟ ਬਾਰੇ, ਕਿਸੇ ਵੀ ਵਰਕ ਬਾਰੇ ਜਾਂ ਕਿਸੇ ਵੀ ਕੋਈ ਵੀ ਸਟਿਚਿੰਗ ਬਾਰੇ ਤੁਸੀਂ ਕੋਈ ਵੀ ਨੌਲੇਜ ਚਾਹੀਦੀ ਤੁਹਾਨੂੰ ਤੇ ਤੁਸੀਂ WhatsApp ਤੇ ਕਾਲ ਕਰਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਤੇ ਠੀਕ ਹੈ ਜੀ, ਕੰਮ ਦਾ ਮੈਨੂੰ ਬਹੁਤ ਐਕਸਪੀਰੀਅੰਸ ਹੈ, ਬਹੁਤ ਲੰਬੇ ਟਾਈਮ ਤੋਂ ਆਪਾਂ ਕੰਮ ਕਰਨੇ ਆ। ਤੇ ਮੇਰੀ ਲੈਂਗੁਏਜ ਥੋੜੀ ਹਰਿਆਣੇ ਦੀ ਹੈ ਤੇ ਇਹਦੇ ਵਿੱਚ ਥੋੜਾ ਜਿਹਾ ਦੇਸੀ ਟੱਚ ਆ ਜਾਂਦਾ ਹੈ, ਤੇ ਤੁਸੀਂ ਇਗਨੋਰ ਕਰਿਆ ਕਰੋ। ਤੇ ਠੀਕ ਹੈ ਜੀ, ਆਪਾਂ ਐਵੇਂ ਗੱਲਾਂ ਬਾਤਾਂ ਕਰਦੇ ਰਹਾਂਗੇ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਮਿਲਦੇ ਹਾਂ। ਅੱਜ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।